ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਦਾ ਨੋਟ ਕਰ ਲਓ, ਨੰਬਰ 9876347016, ਪਿੰਡ ਢਿੱਲਵਾਂ ਵਾਲਾ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਵੱਡਾ ਪਿੰਡ ਆ ਜੀ। ਤੇ ਅੱਜ ਆਪਾਂ ਤੁਹਾਨੂੰ ਤਿੰਨ ਨਗੀਨੇ ਦਿਖਾਉਣੇ ਆ ਤੇ ਦਿਖਾਉਣੇ ਵੀ ਟੌਪ ਦੇ ਆ, ਤੇ ਤਿੰਨੇ ਹੀ ਜਿਵੇਂ ਤਿੰਨੇ ਹੀ ਤਰ੍ਹਾਂ ਦੇ ਸੌਦੇ ਹੈਗੇ, ਤਿੰਨੇ ਜਾਤਾਂ, ਮੋਹਰਾ, ਨੀਲੀ ਰਾਵੀ ਤੇ ਬੂਰੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ, ਠੀਕ ਆ।
ਪਹਿਲਾਂ ਪਿੰਡ ਬੋਲ ਦਿਓ ਜੀ।
ਵੀਰੇ, ਆਪਣਾ ਪਿੰਡ ਢਿੱਲਵਾਂ।
ਪਿੰਡ ਢਿੱਲਵਾਂ।
ਹਾਂਜੀ, ਪਿੰਡ।
ਤੇ ਨੰਬਰ ਮੈਂ ਬੋਲਤਾ। ਤੇ ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ ਜੀ।
ਹਾਂ, ਤਿੰਨ ਨਗ ਜੀ, ਨੀਲੀ ਰਾਵੀ ਤੇ ਬੂਰੀ ਤੇ ਮੋਹਰਾ।
ਤੇ ਆਜੋ ਫਿਰ ਮੋਹਰਾ ਤੋਂ ਸ਼ੁਰੂ ਕਰ ਲੈਂਦੇ ਹਾਂ, ਉਧਰਲੇ ਪਾਸੇ ਆਜੋ।
ਹਾਂ ਹਾਂ ਬੂਟੇ।
ਕੀ ਡਿਟੇਲ ਆ ਬਾਈ ਇਹਦੀ?
ਹਾਂ ਜੀ।
ਕੀ ਡਿਟੇਲ ਹੈ ਇਹਦੀ?
ਇਹ 9 ਕਿਲੋ ਦੁੱਧ ਆ ਵੀਰੇ, 3 ਮਹੀਨੇ ਦੀ ਗੱਭਣ ਆ, ਕੱਟੀ ਆ ਮਗਰ।
ਕੱਟੀ ਆ ਗਈ ਮਗਰ, ਹਨਾ?
ਹਾਂ ਬੂਟੇ।
ਆ ਦੇਖੋ ਜੀ।
ਆ ਕੱਟੀ ਆ।
ਤੇ ਦੁੱਧ ਕਿੰਨਾ? 9 ਕਿਲੋ, ਹਨਾ?
ਪੂਰਾ 9।
ਤੇ ਮਿਲਦੀ ਮੁਲਦੀ ਕਿਵੇਂ ਆ ਬਾਈ?
ਬਾਈ ਬਾਤ ਫਰਕ ਠੰਡੀ ਆ, ਕਿਸੇ ਗੱਲ ਦਾ ਕਮੀ ਨਹੀਂ ਲੈ।
ਅੱਛਾ ਵੀਰੇ, ਤੇ 9 ਕਿਲੋ ਦੁੱਧ ਦੇ ਥੱਲੇ, ਹਨਾ? ਤੇ ਮਿਲਣ ਮੁਲਣ ਦੀ ਇੱਕ ਨੰਬਰ ਆ ਵੀਰੇ?
ਹਾਂ ਵੀਰੇ, ਜਿਵੇਂ ਮਰਜ਼ੀ ਕੁੜੀਆਂ ਬੁੜੀਆਂ ਕੋਈ ਚੋਈ ਜਾ।
ਤੇ ਪਹਿਲੇ ਸੂਏ ਸੂਈ, ਦੂਜੇ ਸੂਏ ਵਾਸਤੇ ਗੱਭਣ?
ਦਿੱਤਾ ਨੇ 14 ਕਿਲੋ ਦੁੱਧ।
ਤੇ ਥਣ ਲੇਵਾ ਬੜਾ ਚੰਗਾ ਯਾਰ, ਹਨਾ ਇਹਦਾ?
ਥਣ ਲੇਵੇ ਵਾਲੀ ਬਹੁਤ ਚੰਗੀ ਆ ਵੀਰੇ।
ਆਹ ਦੇਖੋ ਜੀ। ਆਹ ਦੇਖੋ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ ਲਿਆਓ, ਖੋਲ ਲਿਓ।
ਹਾਂ, ਬੂਟਾ ਇੱਧਰ ਨੇ ਆਈਆਂ ਹਰਿਆਣੇ ਦੀਆਂ ਝੋਟੀਆਂ ਨੇ।
ਓਕੇ ਜੀ। ਤੇ ਠੀਕ ਆ ਵੀਰੇ। ਤੇ ਵੀਰੇ ਤਿੰਨੇ ਹੀ ਨਗੀਨੇ ਆ, ਹਨਾ?
ਨਗੀਨਾ ਜੀ, ਆਪਾਂ ਮਾੜਾ ਡੰਗਰ ਤੈਨੂੰ ਪਤਾ ਲੈਂਦਾ ਨਹੀਂ।
ਚੁਣ ਚੁਣ ਕੇ ਇਕੱਠੇ ਕਰੇ ਵੇ ਅੱਜ।
ਮੋਟਰ ਵਰਗਾ ਚੋਣ ਲੱਗਿਆ।
ਠੀਕ ਆ ਵੀਰੇ, ਜੇ ਮਰਜ਼ੀ ਚੋਲ ਗਏ।
ਮੈਂ ਕੱਲ ਦੇ ਜਵਾਕ ਨੂੰ ਬਾਹਰ ਦੇ ਬੂਟੇ।
ਬਾਕੀ ਦਾ ਪਲੱਸ ਪੁਆਇੰਟ, ਨਾਲੇ ਤਾਂ ਤੋਕੜ ਗੱਭਣ, ਨਾਲੇ ਮਗਰ ਕੱਟੀ, ਤੇ ਨਾਲੇ ਉਹ ਦੁੱਧ ਵੀ ਸੱਜਣਾ ਜਿੰਨਾ, ਹਨਾ? ਆਹ ਦੇਖੋ ਜੀ, ਨਗੀਨਾ ਹੀ ਆ ਤੇ ਫੇਸ ਬਿਊਟੀ ਚੰਗੀ। ਓਕੇ ਜੀ, ਆਹ ਦੇਖੋ, ਕੁਆਲਿਟੀ ਕਰੋ ਚੈੱਕ। ਤੇ ਜਿਹੜਾ ਮਰਜ਼ੀ ਬਾਈ ਚੋ ਕੇ ਲੈ ਜੇ ਵੀਰੇ।
ਕੋਈ ਮਰਜ਼ੀ ਚੋ ਕੇ ਲੈ ਜੇ, ਕੁੰਡਿਆਂ ਨਾਲ ਬਾਲਟੀ ਲਾ ਦਿੰਦੀ ਆ ਵੀਰੇ।
ਠੀਕ ਆ, ਤੇ ਫਿਰ ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਵੀਰੇ ਫੋਨ ਤੇ ਹੋਊ।
ਫੋਨ ਤੇ, ਓਕੇ ਜੀ।
ਕੋਈ ਗੱਲ ਨਹੀਂ, ਜਾਇਜ਼ ਕਰਾਂਗੇ, ਐ ਨਹੀਂ ਦੇ ਕੇ ਮੋੜਾਂਗੇ ਪਹਿਲੇ ਗਾਹਕ ਨੂੰ ਜਿਹੜਾ ਭਾਈ।
ਜਾਇਜ਼। ਤੇ ਝੋਟੀ ਵੀ ਨਗੀਨਾ ਹੀ ਆ, ਸਾਈਜ਼ ਵਾਲੀ ਵੱਡੀ। ਤੇ ਹੁਣ ਆਪਾਂ ਕਰ ਲਈਏ ਗੱਲ ਨੀਲੀ ਰਾਵੀ ਨਗੀਨੇ ਦੀ।
ਇਹਦੇ ਥੱਲੇ ਵੀਰੇ ਦੁੱਧ 8 ਕਿਲੋ ਬੂਟੇ।
ਵਿੱਚ ਬੰਦੇ ਹੁਣ ਮੇਰੇ ਭੈਣ ਭਰਾ ਦੇਖਣ ਵਾਲੇ ਕਹਿ ਦੇਣਗੇ ਵੀ ਨਗੀਨਾ, ਜੇ ਨਗੀਨਾ ਹੈਗਾ ਤਾਂ ਫਿਰ ਨਗੀਨਾ ਕਹੇ ਬਿਨਾ ਨਹੀਂ ਰਿਹਾ ਜਾਂਦਾ, ਹਨਾ? ਆਹ ਦੇਖੋ, ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਕਿੰਨੇ ਚਿਰ ਦੀ ਚੈੱਕ ਪਾਸ ਆ ਬਾਈ ਇਹ?
ਇਹ 3 ਮਹੀਨੇ ਦੀ ਗੱਭਣ ਆ।
ਮਗਰ ਕੀ ਆ ਗਿਆ? ਮਗਰ ਇਹਦੇ ਕੀ ਆ?
ਇਹਦੇ ਮਗਰ ਕੱਟਾ।
ਕੱਟਾ ਆ ਗਿਆ ਮਗਰ। ਤੇ ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ ਨੇੜ ਤੋਂ, ਤੇ ਕਰਾਵਾਂਗੇ ਤੁਹਾਨੂੰ ਚੈੱਕ। ਤੇ ਨੀਲੀ ਰਾਵੀ, ਪਿਓਰ ਨੀਲੀ ਰਾਵੀ ਚਾ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਆਹ ਦੇਖੋ ਜੀ, ਫੇਸ ਕਰੋ ਚੈੱਕ, ਤੇ ਪੈਰਾਂ ਤੇ ਨਿਸ਼ਾਨੀਆਂ, ਬੂਥ ਤੇ, ਸੂ ਤੇ। ਤੇ ਦੁੱਧ ਕਿੰਨਾ ਵੀਰੇ ਇਹ ਥੱਲੇ?
ਇਹਦੇ 8 ਕਿਲੋ ਬੂਟੇ।
8 ਕਿਲੋ ਦੁੱਧ ਰੈਡੀ।
10 ਦਿਨਾਂ ਦੀ ਗੱਭਣ।
3 ਮਹੀਨੇ। ਮਗਰ ਕੱਟੀ ਕਿ ਕੱਟਾ?
ਨਾ, ਇਹਦੇ ਮਗਰ। ਓਕੇ। ਖੁਦਾ ਬਖਸ਼ ਤੋਂ ਗੱਭਣ।
ਓਕੇ ਜੀ, ਖੁਦਾ ਬਖਸ਼ ਤੋਂ ਗੱਭਣ। ਤੇ ਬਾਕੀ ਦਾ ਕੱਦ ਕਾਠ ਬੜਾ ਯਾਰ ਹਨਾ ਇਹਦਾ।
ਆਹ ਜੀ ਪਲੂਣ ਸੂਈ ਆ, ਪਲੂਣ ਨੇ ਦਿੱਤਾ 14 ਕਿਲੋ ਦੁੱਧ ਨੇ।
ਤੇ ਐਤਕੀ ਫਿਰ ਦੂਜੇ ਸੂਏ ਵਾਸਤੇ ਗੱਭਣ ਹੈ?
ਸੂਏ ਵਾਸਤੇ ਗੱਭਣ।
ਤੇ ਲੇਖਾ ਹੀ ਮੁੱਕਿਆ ਪਿਆ ਹਨਾ ਝੋਟੀ ਦਾ।
ਜਿਹੜਾ ਬੰਦਾ ਲੈ ਗਿਆ ਕਹੂ ਪਾਸੇ ਤੋਂ ਮੈਂ ਨਹੀਂ ਲੈਣੀ ਬਾਈ, ਢਿੱਲਵਾਂ ਵਾਲੇ ਤੋਂ ਲੈਣੀ ਆ।
ਠੀਕ ਆ ਵੀਰੇ, ਤੇ ਆਹ ਦੇਖੋ, ਸਾਰੀਆਂ ਨਿਸ਼ਾਨੀਆਂ ਕਰਾ ਦਈਏ ਕਵਰ। ਆਹ ਦੇਖੋ ਜੀ, ਅੱਖਾਂ ਕਰੋ ਚੈੱਕ, ਠੀਕ ਆ ਜੀ। ਤੇ ਦੁੱਧ ਹੈਗਾ 7 ਕਿਲੋ ਹਨਾ?
ਹਾਂਜੀ, ਹਾਂਜੀ।
ਓਕੇ, ਤੇ ਚੈੱਕ ਪਾਸ ਕਿੰਨੇ ਚਿਰ ਦੀ?
3 ਮਹੀਨੇ 10 ਦਿਨਾਂ ਦੀ ਬੂਟੇ।
ਤੇ ਮਿਲਣ ਮੁਲਣ ਨੂੰ ਕਿਵੇਂ ਵੀਰੇ?
ਆਹ ਚਾਹੇ ਕੱਲ ਦਾ ਜਵਾਕ ਚੋਈ ਜਾਏ।
ਤੇ ਪੈਸੇ ਫਿਰ ਕਿੰਨੇ ਆ ਇਹਦੇ?
ਹਾਂਜੀ।
ਪੈਸੇ ਕਿੰਨੇ ਆ?
ਇਹਦਾ ਵੀ ਫੋਨ ਤੇ ਕਰਾਂਗੇ ਵੀਰੇ, ਦੇ ਕੇ ਮੋੜਾਂਗੇ, ਉਹ ਨਹੀਂ ਕੋਈ ਗੱਲ।
ਓਕੇ ਜੀ, ਤੇ ਆਹ ਤਾਂ ਨਗੀਨਾ ਹੀ ਦਿਖਾਤਾ ਹਨਾ ਆਪਾਂ।
ਹਾਂਜੀ।
ਆਹ ਦੇਖੋ, ਦੇਖ ਤੁਹਾਨੂੰ ਭੈਣ ਭਰਾਵਾਂ ਨੂੰ ਦੇਖਣਾ ਇਹਨੂੰ।
ਨੀਲੀ ਰਾਵੀ ਖੁਦਾ ਬਖਸ਼ ਤੋਂ ਗੱਭਣ।
ਓਕੇ ਜੀ।
ਤੇ ਇਹਦਾ 2.5 ਲੱਖ ਦੀ ਝੋਟੀ ਵਿਕਣੀ ਆ, ਆਪਣੀ ਤਾਂ ਕਿਸੇ ਨੇ ਵੇਚਣੀ ਨਹੀਂ।
ਮੁੱਲ ਜਾਇਜ਼ ਕਰੋਗੇ?
ਲੈ ਗਿਆ, ਹਾਂ, ਜਾਇਜ਼ ਹੋਊਗਾ।
ਤੇ ਹੁਣ ਆਪਾਂ ਬੂਰੀ ਦੀ ਗੱਲ ਕਰ ਲਈਏ।
ਹਾਂ, ਬੂਰੀ ਆ ਵੀਰੇ 6.5 ਮਹੀਨਿਆਂ ਦੀ ਗੱਭਣ।
ਤੇ ਵੀਰੇ, ਵਿੱਚ ਬੰਦਿਆਂ ਨੂੰ ਤਾਂ ਇੱਕ ਨਸਲ ਨਹੀਂ ਸੀ ਆਉਂਦੀ, ਆਪਾਂ ਤਿੰਨ ਇਕੱਠੀਆਂ ਕਰੀਆਂ ਅੱਜ ਫਿਰ, ਹੈਂ, ਤਿੰਨੇ ਹੀ।
ਦੂਰ ਨਿਕਲਦੇ ਆ, ਅਸੀਂ ਤਾਂ ਤੁਹਾਨੂੰ ਪਤਾ ਉਧਰੋਂ ਲਿਆਉਣੇ ਆ ਮਾਲ।
ਠੀਕ ਆ।
ਤੇ ਐ ਵੀ ਮੰਨਣਗੇ ਬੰਦੇ ਜਿਹੜੇ।
ਫੁੱਲ ਸਾਈਜ਼ ਆ ਗਿਆ ਹਨਾ।
ਆਹ ਦੇਖੋ ਜੀ, ਪੂਛਾਂ ਚੱਕ ਕੇ ਖੜ ਜਾਂਦੇ ਆ ਤੋਕੜ।
ਠੀਕ ਆ। ਤੇ ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ 6.5 ਮਹੀਨਿਆਂ ਦੀ।
6.5 ਮਹੀਨੇ ਚੈੱਕ ਪਾਸ। ਤੇ ਇਹਦੇ ਟੀਕਾ ਟੂਕਾ ਪਤਾ ਕਿਹੜਾ ਲੱਗਿਆ ਵਾ ਅੱਗੇ?
ਇਹਦੇ ਹੁਣ ਹੈਗਾ ਗਾ ਬੂਰੇ ਨੀਲੀ ਰਾਵੀ ਦਾ।
ਦੁੱਧ ਡਰਾਈ?
ਮਾ ਦੁੱਧ ਡਰਾਈ ਕਰੀ।
ਦੁੱਧ ਡਰਾਈ, ਥਣ ਥੁਣ ਓਕੇ ਇਹਦੇ?
ਮਾ ਜਦੋਂ 14 ਕਿਲੋ ਪਲੂਣ ਨੇ।
ਲਿਆਓ। ਕੱਢ ਲਿਓ ਬਾਹਰ ਨੂੰ। ਸਾਈਜ਼ ਫੁੱਲ ਤੇ ਬੂਰੀ ਪੂਰੀ ਪੱਕੀ, ਕੋਈ ਲੋਹੀ ਨਹੀਂ ਹੈਗੀ।
ਬਾਕੀ ਬੂਟੇ ਹੋਰ ਹੋਰ ਸਾਈਜ਼ ਵਾਲੀਆਂ ਝੋਟੀਆਂ ਨੇ।
ਸਾਈਜ਼ ਵਾਲੀਆਂ ਵੀਰੇ, ਇਹ ਤੁਹਾਡੀ ਗੱਲ ਜਮਾਂ ਜਾਇਜ਼ ਆ, ਤਿੰਨੇ ਹੀ ਸਾਈਜ਼ ਵਾਲੀਆਂ।
ਦੋ ਦੋ ਨੂੰ ਵਿਕਣਾ।
ਤੇ ਬਾਕੀ ਦਾ ਘਰ ਦਾ ਸ਼ਿੰਗਾਰ ਬਣ ਜਾਣਗੀਆਂ ਜਿਹਦੇ ਜਾ ਵੜੀਆਂ ਹਨਾ ਬਾਈ। ਆਹ ਦੇਖੋ ਜੀ, ਆਹ ਦੇਖੋ ਜੀ, ਕੱਦ ਕਾਠ ਦੇਖੋ, ਤਾਂਹ ਨੂੰ ਧੌਣ ਚੱਕ ਕੇ ਤੁਰਦੀ ਆ ਹਨਾ ਬਾਈ ਝੋਟੀ। ਆਹ ਦੇਖੋ ਜੀ। ਤੇ ਥਣ ਚਾਰੇ ਇੱਕੋ ਜੇ। ਤੇ ਕਿੰਨਾ ਕੁ ਦੁੱਧ ਦਿੱਤਾ ਵਾ ਸੀ ਬਾਈ ਇਹਦਾ?
14 ਕਿਲੋ ਦਿੱਤਾ ਪਲੂਣ ਨੇ।
ਤੇ ਐਤਕੀ ਫਿਰ ਕਿੰਨਾ ਕੱਢ ਦੂਗੀ ਗਾਂ ਇਹ?
ਇਹਦੀ ਜਾਣੀ ਚਾਹੀਦਾ 18 ਤੇ।
6 ਮਹੀਨੇ ਚੈੱਕ ਪਾਸ ਹੈ?
6 ਮਹੀਨੇ ਚੈੱਕ ਪਾਸ।
ਠੀਕ ਆ ਬਾਈ, ਆਹ ਦੇਖੋ ਜੀ।
ਪੂਰੀ ਪਲੂਣ ਦਾ ਦੇਖ ਲੈ ਐਡਾ।
ਸਿਉਨੇ ਵਾਂਗੂ ਚਮਕਦੀ ਆ ਝੋਟੀ। ਜੇ ਆਪਾਂ ਗੱਲ ਕਰ ਲਈਏ, ਪਿਓਰ ਗੋਲਡ ਹੈਗਾ ਇਹ, ਕੋਈ ਉਵੇਂ ਨਹੀਂ ਚਾਂਦੀ ਦਾ ਤਾਂ ਇਹਦੇ ਮਾੜੀ ਮੋਟੀ ਝੋਲ ਵੀ ਹੈ ਨਹੀਂ ਵਿੱਚ, ਕਣ ਵੀ ਹੈ ਨਹੀਂ ਇੱਕ ਵੀ, ਹਨਾ। ਆਹ ਦੇਖੋ ਜੀ, ਪਿਓਰ ਸਾਈਜ਼ ਬਥੇਰਾ।
ਬਾਕੀ ਸਾਈਜ਼ ਵਾਲੀ ਗੱਲ।
ਦੇਖੋ ਸਾਈਜ਼ ਦੂਜੀ ਨੂੰ ਵੀ ਉੱਤੋਂ ਦੀ ਲੰਘਦੀ ਆ ਹਨਾ ਬਾਈ। ਤੇ ਆਹ ਦੇਖੋ, ਕਰੋ ਚੈੱਕ। ਤੇ ਪੈਸੇ ਫਿਰ ਇਹਦੇ ਕਿੰਨੇ ਕੁ ਲੈਣੇ ਆ?
ਦੇਖ ਲਓ ਕਿੱਡਾ ਹੈ, ਮੇਰੇ ਤੋਂ ਵੀ ਕੰਨ ਨਾਲ ਲੱਗਦੀ।
ਉਹ ਤਾਂ ਮੈਂ ਬੋਲਤਾ, ਸਾਈਜ਼ ਕੰਨੀਓਂ ਕੋਈ ਛੋਟੀ ਮੰਨ ਕੇ ਨਾ ਆਵੇ।
ਹਾਂਜੀ।
ਇਹਦੇ ਕਿੰਨੇ ਪੈਸੇ ਆ ਬਾਈ?
ਹਾਂਜੀ।
ਇਹਦੇ ਵੀ ਫੋਨ ਤੇ?
ਇਹਦਾ ਬਸ ਫੋਨ ਤੇ।
ਓਕੇ ਜੀ, ਤਿੰਨਾਂ ਝੋਟੀਆਂ ਦੇ ਫੋਨ ਤੇ ਮੁੱਲ।
ਦੇ ਕੇ ਮੋੜਾਂਗੇ ਭਲਾ ਕੀ ਘਰੀ ਤਿੰਨੇ ਲੈ ਜਾਏ।
ਆਹ ਦੇਖੋ ਜੀ, 9 ਕਿਲੋ।
ਲੱਖ ਦੀਆਂ ਮਹੀਆਂ ਨੇ ਜਿੱਦੇ ਤਿਆਰ ਹੋ।
ਓਕੇ ਜੀ।
ਹਾਂ।
ਇਹਦੇ ਥੱਲੇ 9 ਕਿਲੋ ਦੁੱਧ, ਕਿੰਨੇ ਚਿਰ ਦੀ ਚੈੱਕ ਪਾਸ ਦੁਬਾਰਾ?
3 ਮਹੀਨੇ ਦੀ।
ਤੇ ਮਿਲਦੀ ਦੋਨੇ ਵੇਲੇ ਇੱਕ ਨੰਬਰ।
ਦੋਨੇ ਵੇਲੇ।
ਮਗਰ ਕੱਟੀ, ਮੁੱਲ ਫੋਨ ਤੇ।
ਨਾ, ਇਹਦੇ ਮਗਰ ਕੱਟੀ ਆ, ਕੱਟੀ।
ਹਾਂ, ਕੱਟੀ। ਤੇ ਇਹਦੇ ਮਗਰ ਕੱਟਾ?
ਇਹਦੇ ਮਗਰ ਕੱਟਾ।
ਦੁੱਧ 7 ਕਿਲੋ?
ਦੁੱਧ ਨਾ, 8 ਕਿਲੋ।
8 ਕਿਲੋ। ਤੇ 3 ਮਹੀਨੇ ਚੈੱਕ ਪਾਸ, ਪਿਓਰ ਨੀਲੀ ਰਾਵੀ, ਤੇ ਮੁੱਲ ਫੋਨ ਤੇ ਇਹਦਾ ਵੀ।
ਹਾਂ, ਫੋਨ ਤੇ।
ਤੇ ਇੱਧਰ ਆ ਗਈ 6 ਮਹੀਨੇ ਚੈੱਕ ਪਾਸ ਹਨਾ, ਇਹਦਾ ਵੀ ਮੁੱਲ ਫੋਨ ਤੇ। ਤੇ ਚੰਗੇ ਤਿੰਨੇ ਹੀ ਨਗੀਨੇ ਦਿਖਾਤੇ। ਨੰਬਰ ਬਾਈ ਦਾ 9876347016, ਪਿੰਡ ਢਿੱਲਵਾਂ ਵਾਲਾ ਤੇ ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਤਿੰਨ ਝੋਟੀਆਂ ਹੀ ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਲੁੱਟ ਲਓ ਮੇਲਾ। ਧੰਨਵਾਦ ਜੀ।